ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਹਲਕਾ ਭੋਆ ਦੇ ਅ, ਥਾਣਾ ਤਾਰਾਗੜ੍ਹ ਵਿਖੇ, ਜਿੱਥੇ ਕਿ ਪਿਛਲੇ ਦਿਨੀ ਇੱਕ ਮਾਮਲਾ ਜਿਹੜਾ ਆ ਵੀਡੀਓ ਵਾਇਰਲ ਹੁੰਦੀ ਹੋਈ ਦਿਖਾਈ ਦੇਤੀ ਸੀ ਕਿ ਇੱਕ ਹਵਾਲਾਤੀ, ਜਿਸ ਦਾ ਕਿ Medical ਕਰਵਾਉਣ ਦੇ ਲਈ ਪੁਲਿਸ ਸਿਵਲ ਹਸਪਤਾਲ ਪਠਾਨਕੋਟ ਵਿੱਚ ਪਹੁੰਚਦੀ ਹੈ, ਤਾਂ ਉੱਥੋਂ ਦੀ ਪੁਲਿਸ ਨੂੰ ਚਕਮਾ ਦੇ ਕੇ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ, ਜਿਹਦੇ ਚਲਦਿਆਂ ਪੁਲਿਸ ਦੇ ਹੱਥ ਪੈਰ ਵੀ ਫੁੱਲ ਗਏ ਸਨ, ਕਿਉਂਕਿ ਹਵਾਲਾਤੀ ਦਾ ਪੁਲਿਸ ਦੇ ਅ, ਹੁੰਦਿਆਂ ਹੋਇਆ ਭੱਜ ਜਾਣਾ ਇੱਕ ਬੜਾ ਹੀ ਗੰਭੀਰ ਮਾਮਲਾ ਸੀਗਾ, ਜਿਸ ਨੂੰ ਗੰਭੀਰਤਾ ਦੇ ਨਾਲ ਦੇਖਦੇ ਹੋਏ ਅ, ਥਾਣਾ ਅ, ਤਾਰਾਗੜ੍ਹ ਦੇ ਐਸਐਚਓ ਹੇਮਰਾਜ ਵੱਲੋਂ ਪੁਲਿਸ ਪਾਰਟੀਆਂ ਨੂੰ ਲੈ ਕੇ ਉਸ ਅ, ਹਵਾਲਾਤੀ ਦੀ ਭਾਲ ਦੇ ਲਈ ਲਗਾਤਾਰ ਸਰਚ ਅਭਿਆਨ ਚਲਾਇਆ ਜਾ ਰਿਹਾ ਸੀਗਾ ਔਰ ਬੀਤੀ ਦੇਰ ਰਾਤ ਉਸ ਅ, ਹਵਾਲਾਤੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਅਤੇ ਅੱਜ ਮਾਨਯੋਗ ਅਦਾਲਤ ਵਿੱਚ ਉਸ ਮੁਲਜ਼ਮ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਅ, ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਮੁਲਜ਼ਮ ਹੈ ਅ, ਕਿਸ ਤਰ੍ਹਾਂ ਉਹ ਪਹਿਲੇ ਵੀਡੀਓ ਦੇ ਵਿੱਚ ਭੱਜਦਾ ਹੋਇਆ ਨਜ਼ਰ ਆ ਰਿਹਾ ਸੀਗਾ। ਹਾਲਾਂਕਿ ਪੁਲਿਸ ਵੀ ਉਸ ਦੇ ਮਗਰ ਭੱਜੀ ਸੀਗੀ, ਪਰ ਉਹ ਚਕਮਾ ਦੇਣ ਦੇ ਵਿੱਚ ਕਾਮਯਾਬ ਹੋ ਗਿਆ ਸੀਗਾ, ਜਿਸ ਦੇ ਵੱਲੋਂ ਅ, ਅ, ਕਾਰਵਾਈ ਕਰਦੇ ਹੋਇਆ ਤੁਰੰਤ ਅ, ਪੁਲਿਸ ਵੱਲੋਂ ਐਕਸ਼ਨ ਲੈਂਦੇ ਹੋਏ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਸੀ ਅਤੇ ਬੀਤੀ ਦੇਰ ਰਾਤ ਉਸ ਨੌਜਵਾਨ ਯੁਵਕ ਨੂੰ ਕਾਬੂ ਕਰ ਲਿੱਤਾ ਗਿਆ ਹੈ ਅਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਉਣ ਲਈ ਲੈ ਕੇ ਜਾ ਰਹੇ ਨੇ। ਇਸ ਮੌਕੇ ਅ, ਥਾਣਾ ਤਾਰਾਗੜ੍ਹ ਦੇ ਐਸਐਚਓ ਹੇਮਰਾਜ ਉਹਨਾਂ ਨੇ ਕੀ ਕਿਹਾ, ਤੁਸੀਂ ਖੁਦ ਸੁਣੋ।
ਸਰ, ਕੱਲ ਪਰਸੋਂ ਇੱਕ ਆਰੋਪੀ ਸੀਗਾ ਫੜਿਆ, ਜਿਹੜਾ ਫਰਾਰ ਹੋ ਗਿਆ ਸੀਗਾ, ਕਹਿੰਦੇ ਦੁਬਾਰਾ ਕਾਬੂ ਕਰ ਲਿਆ ਗਿਆ, ਕੀ ਸੀਗਾ?
ਬਿਲਕੁਲ ਜੀ, ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਵੱਖ-ਵੱਖ ਪਾਰਟੀਆਂ ਬਣੀਆਂ ਸੀਗੀਆਂ। ਇਹਦੀ ਸਾਨੂੰ ਇਤਲਾਹ ਮਿਲ ਗਈ ਸੀ ਕਿ ਵੀ ਇਹ ਆਪਣੇ ਪਿੰਡ ਹੀ ਆ ਗਿਆ ਤੇ ਆਸ-ਪਾਸ ਜੰਗਲ ਦੇ ਵਿੱਚ, ਸੈਂਚਰੀ ਦੇ ਵਿੱਚ, ਬਾਗ ਦੇ ਵਿੱਚ ਛੁਪਿਆ ਹੋਇਆ, ਤੇ ਸਾਰੀ ਟੀਮਾਂ ਨੇ ਕਾਫੀ ਮਿਹਨਤ ਕੀਤੀ ਆ ਤੇ ਆਪਣੇ ਫੜ ਲਿਆ ਜੀ ਇਹਨੂੰ, ਇਹਦੇ ਪਿੰਡ ਦੇ ਨਜ਼ਦੀਕ ਹੀ ਬਾਗ ਦੇ ਲਾਗੇ ਫੜਿਆ ਜੀ। ਜੀ ਜੀ
ਸਰ, ਲੱਗਾ ਪਤਾ ਕੀ?
ਕਾਰਨ ਇਹ ਸੀ ਕਿ ਵੀ ਪੁਲਿਸ Medical ਕਰਵਾ ਰਹੀ ਸੀ ਤੇ ਇਹਨੇ ਬੜੀ ਚੁ- ਚੁਸਤੀ ਨਾਲ ਆਪਣਾ ਜਿਹੜਾ ਹੱਥਕੜੀ ਦੇ ਵਿੱਚੋਂ ਹੱਥ ਖਿੱਚ ਲਿਆ ਸੀਗਾ, ਵਿੱਚੋਂ ਕੱਢ ਲਏ ਸੀ ਧੱਕੇ ਦੇ ਜ਼ੋਰ ਨਾਲ ਤੇ ਭੱਜ ਗਿਆ ਸੀ ਧੱਕਾ ਦੇ ਕੇ।
ਸਰ, ਕਿੰਨੇ ਕੁ ਮਾਮਲੇ ਦਰਜ ਹੈਗੇ?
ਇੱਥੇ ਹੁਣ ਤੱਕ ਜੀ ਸੱਤ ਮ- ਛੇ ਸੱਤ ਮ- ਹੈਗੇ ਜਿਹਦੇ ਪਰਚੇ ਦਰਜ ਹੋਏ ਦੇ ਮੁਕੱਦਮੇ ਵੱਖੋ ਵੱਖ ਧਾਰਾਵਾਂ ਦੇ ਤਹਿਤ ਹੋਏ ਹੋਏ ਨੇ।
ਲੁੱਟਾਂ ਖੋਹਾਂ ਦੇ ਵੀ ਜਾਂ?
ਇੱਕ ਤਿੰਨ ਸੌ ਉਨਾਸੀ ਚੋਰੀ ਦਾ ਹੈਗਾ, ਇਹਦੇ ਤੇ ਖਿਲਾਫ ਮੁਕੱਦਮਾ ਹੈਗਾ।
ਉਹੀ ਆਰੋਪੀ ਹੈ?
ਜੀ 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 ਉਹ 'ਚ ਵੀ ਇਨਵੋਲਵ ਹੈਗਾ, ਇਹਦਾ ਰੋਲ ਹੈਗਾ ਜੀ।
ਹੁਣ ਕੀ ਕਾਰਵਾਈ ਅਗਲੀ ਕੀਤੀ ਜਾ ਰਹੀ ਹੈ?
ਅਸੀਂ ਇਹਨੂੰ ਅੱਜ ਅਰੈਸਟ ਪਾ ਲਈ ਹੈ ਜੀ, ਇਹਨੂੰ ਪੇਸ਼ ਸਬ ਜੇਲ੍ਹ ਭੇਜ ਦੇਣਾ।
ਹਲਕਾ ਭੋਆ ਦੇ ਤਾਰਾਗੜ੍ਹ ਤੋਂ ਰਜੇਸ਼ ਭਾਰਦਵਾਜ, Dainik Savera ਲਈ ਖਾਸ ਰਿਪੋਰਟ।